ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ। ਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦਵਾਂ ਦਵਾਂਗੇ ਕਿ A I ਕਰਨ ਤੋਂ ਬਾਅਦ ਕਿਹੜੀਆਂ ਚੀਜ਼ਾਂ, ਦੋ ਚੀਜ਼ਾਂ ਮਿਕਸ ਕਰਕੇ ਦੇਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਪਸ਼ੂ ਦੇ ਰਹਿਣ ਦੀ ਸੰਭਾਵਨਾ ਹੋ ਜਾਂਦੀ ਆ, ਵੀ ਪਸ਼ੂ ਰਹਿ ਪੈਂਦਾ ਉਹਦੇ ਨਾਲ। ਤੇ ਅਸੀਂ ਵੀ ਇਹੀ ਦਿੰਦੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਤੇ ਆਪਾਂ ਹੈ ਨਾ ਜੇਕਰ ਬਲੌਗ ਦੇ ਵਿੱਚ ਬਣਾ ਕੇ ਪਾਉਂਦੇ ਤਾਂ ਫਿਰ ਬਲੌਗ ਕਾਫੀ ਲੰਬਾ ਹੋ ਜਾਂਦਾ, ਤਾਂ ਕਰਕੇ ਫਿਰ ਮੈਂ ਛੋ ਸੋਚਿਆ ਵੀ ਛੋਟੀ ਜਿਹੀ ਵੀਡੀਓ ਅੱਡ ਪਾ ਦੂੰਗੀ, ਹੈ ਨਾ। ਜਿਵੇਂ ਕਿ ਤੁਸੀਂ ਘਰੇ ਪਸ਼ੂ ਚੈੱਕ ਕਰਨ ਵਾਲੀ ਵੀਡੀਓ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਪਿਆਰ ਦਿਓ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆ ਸਕੀਏ ਪਸ਼ੂਆਂ ਦੀ ਜਾਣਕਾਰੀ ਬਾਰੇ। ਤੇ ਪਲੀਜ਼ ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਇਹ ਛੋਟੀ ਜਿਹੀ ਵੀਡੀਓ ਆ, ਇਹ ਆਪਾਂ ਤੁਹਾਨੂੰ ਦੱਸਦੇ ਆ ਕਿ ਕਿਹੜੀਆਂ ਦੋ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਜੇ ਤੁਸੀਂ ਆਪਣੇ ਪਸ਼ੂਆਂ ਨੂੰ ਦਓਗੇ A I ਕਰਾਉਣ ਤੋਂ ਬਾਅਦ, ਤਾਂ ਤੁਹਾਡਾ ਪਸ਼ੂ ਰਹਿ ਪਊਗਾ, ਮਤਲਬ ਅੱਗੇ ਤੋਂ ਨਵੇਂ ਦੁੱਧ ਲਈ ਤਿਆਰ ਹੋ ਜਾਊਗਾ, ਹੈ ਨਾ, ਰਹਿਣ ਲਈ। ਤੇ ਅਸੀਂ ਨਾ ਜਦੋਂ A I ਕਰਾਉਂਦੇ ਹਾਂ ਅਤੇ A I ਕਰਾਉਣ ਤੋਂ ਬਾਅਦ ਤੁਰੰਤ ਇਹ ਦੋ ਚੀਜ਼ਾਂ ਦਿੰਦੇ ਹਾਂ। ਤੇ ਕਿਉਂਕਿ ਜੀ A I ਕਰਾਉਣ ਤੋਂ ਬਾਅਦ ਪਸ਼ੂ ਨੂੰ ਠੰਡਕ ਦੀ ਲੋੜ ਹੁੰਦੀ ਆ, ਠੰਡੀਆਂ ਚੀਜ਼ਾਂ ਦੀ। ਤੇ ਅਸੀਂ ਉਸੇ ਟਾਈਮ A I ਕਰਾਉਣ ਤੋਂ ਬਾਅਦ ਉਹਨੂੰ ਨਲਾ ਦਿੰਦੇ ਹਾਂ। ਨਲਾਉਣ ਤੋਂ ਬਾਅਦ ਜਦੇ ਹੀ ਉਸ ਉਸੇ ਟਾਈਮ, ਹੈ ਨਾ, ਤੇ ਫਿਰ ਉਹਨੂੰ ਦਿੰਦੇ ਹਾਂ ਬੇਸਣ। ਇਹ ਆਪਣੇ ਕੋਲ ਬੇਸਣ, ਮਤਲਬ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਵੀ ਕਿਵੇਂ ਦੇਣਾ। ਤੇ ਵੈਸੇ ਤਾਂ ਹੈ ਨਾ ਵੱਧ ਦੇ ਸਕਦੇ ਹੋ ਤੁਸੀਂ, ਜਿਵੇਂ ਕਿ ਪਾਈਆ ਜਾਂ ਅੱਧਾ ਕਿੱਲੋ ਵੀ ਦੇ ਸਕਦੇ ਹੋ, ਹੈ ਨਾ। ਅਸੀਂ ਤਾਂ ਕਾਫੀ ਦੇ ਦਿੰਦੇ ਹਾਂ, ਮਤਲਬ ਅੱਧਾ ਕਿੱਲੋ ਵੀ ਦੇ ਦਿੰਦੇ ਹਾਂ A I ਕਰਾਉਣ ਤੋਂ ਬਾਅਦ ਪਸ਼ੂ ਨੂੰ। ਤੇ ਜਿਵੇਂ ਕਿ ਇੱਕ ਕੜਛੀ ਆਪਣੇ ਬੇਸਣ ਦੀ ਲੈ ਲਈ ਤੇ ਇਹਦੇ ਵਿੱਚ ਤੇਲ ਪਾ ਲਿਆ ਸਰ੍ਹੋਂ ਦਾ, ਹੈ ਨਾ, ਤੁਸੀਂ ਮਿਣ ਕੇ ਪਾ ਲਿਓ। ਬਰਾਬਰ ਮਾਤਰਾ ਦੇ ਵਿੱਚ ਦੋਨੋਂ ਨਾ ਪਾ ਕੇ ਇੱਦਾਂ ਰਲਾ ਕੇ ਆਪਣੇ ਪਸ਼ੂ ਨੂੰ ਚਟਾ ਦਿਓ, ਮਤਲਬ ਖਿਲਾ ਦਿਓ, ਤੇ ਪਸ਼ੂ ਦੇ ਅੰਦਰ ਇਹਦੇ ਨਾਲ ਠੰਡਕ ਚਲੇ ਜਾਊਗੀ, ਹੈ ਨਾ। ਇਹ ਪਸ਼ੂ ਨੂੰ ਬਹੁਤ ਫਾਇਦਾ ਦਿੰਦਾ ਹੈ, ਇਹ ਬੇਸਣ ਦੇਣ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਅਸੀਂ ਹਮੇਸ਼ਾ ਇੱਦਾਂ ਹੀ ਦਿੰਦੇ ਹਾਂ। ਤੇ ਸਿਰਫ ਇਹ ਤਾਂ ਮੈਂ ਤੁਹਾਨੂੰ ਇੱਕ ਮਿਸ਼ਰਣ ਬਣਾ ਕੇ ਦਿਖਾਇਆ ਹੈ। ਤੇ ਤੁਸੀਂ ਨਾ ਮਤਲਬ ਨਾ ਪਾਈਆ ਬੇਸਣ ਲੈ ਲਿਓ ਤੇ ਉਹਦੇ ਮਤਲਬ ਉਹ ਪਾਈਆ ਕੇ ਸਰ੍ਹੋਂ ਦਾ ਤੇਲ ਲੈ ਲਿਓ। ਜੇ ਤੁਹਾਡੇ ਘਰ ਦਾ ਤੇਲ ਆ ਤਾਂ ਉਹ ਤਾਂ ਬਹੁਤ ਵਧੀਆ, ਹੈ ਨਾ। ਤੇ ਦੋਨਾਂ ਨੂੰ ਰਲਾ ਕੇ ਨਾ ਪਸ਼ੂ ਨੂੰ ਉਸੇ ਟਾਈਮ ਦੇ ਦਿਓ ਤੇ ਪਸ਼ੂ ਤੁਹਾਡਾ ਰਹਿ ਪਊਗਾ। ਅਸੀਂ ਇਸੇ ਤਰ੍ਹਾਂ ਹੀ ਕਰਦੇ ਹਾਂ। ਤੇ ਇਹਦਾ ਘੋਲ ਜਿਹਾ ਬਣਾ ਲਿਓ ਬਸ, ਤੇ ਬਹੁਤ ਸੌ ਆਸਾਨ ਤਰੀਕੇ ਨਾਲ ਖਾ ਲੈਂਦੇ ਨੇ। ਇਹ ਤਾਂ ਚਲੋ ਹੁਣ ਮੈਂ ਕੱਟੀ ਨੂੰ ਦੇ ਦੂੰਗੀ, ਆਪਣੀ ਜਿਹੜੀ ਕੱਟੀ ਸੂਣ ਵਾਲੀ ਆ। ਤੇ ਤੁਸੀਂ ਇਸੇ ਤਰ੍ਹਾਂ ਹੀ ਕਰਿਆ ਕਰੋ, ਪਸ਼ੂ ਨੂੰ A I ਕਰਾਉਣ ਤੋਂ ਬਾਅਦ ਇਹ ਦੋ ਚੀਜ਼ਾਂ ਰਲਾ ਕੇ ਦੇ ਦਿਆ ਕਰੋ, ਠੀਕ ਆ ਜੀ। ਤੇ ਜੇਕਰ ਅੱਜ ਦੀ ਜਾਣਕਾਰੀ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਜਾਣਕਾਰੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।